ਦਿੱਲੀ ਸਟੇਸ਼ਨ ਦੀ ਮੀਟਿੰਗ, ਸੱਚੀ ਘਟਨਾ ਤੇ ਆਧਾਰਿਤ ਕਹਾਣੀ ਜੋ ਤੁਹਾਡੀ ਜ਼ਿੰਦਗੀ ਨੂੰ ਇੱਕ ਨਵੇਂ ਰਾਹ ਤੇ ਲੈ ਜਾਏਗੀ। ਦਿੱਲੀ ਦਾ ਸਟੇਸ਼ਨ ਲੋਕਾਂ ਨਾਲ ਖਚਾ-ਖਚ ਭਰਿਆ ਹੋਇਆ ਸੀ। ਹਰੇਕ ਚਿਹਰਾ ਆਪਣੀ ਧੁਨ ਵਿੱਚ ਮਗਨ ਸੀ। ਉੱਥੇ ਹੀ ਇੱਕ ਕੋਨੇ ਵਿੱਚ ਰਾਹੁਲ ਖੜ੍ਹਾ ਸੀ, ਆਪਣੀਆਂ ਪੁਰਾਣੀਆਂ ਯਾਦਾਂ ਵਿੱਚ ਖੋਇਆ ਹੋਇਆ। ਅਚਾਨਕ ਹੀ ਕਿਸੇ ਨੇ ਪਿੱਛੋਂ ਆਵਾਜ਼ ਮਾਰੀ, "ਰਾਹੁਲ, ਤੂੰ?" ਰਾਹੁਲ ਮੁੜਿਆ। ਸਾਹਮਣੇ ਅਮਨ ਖੜ੍ਹਾ ਸੀ, ਉਸ ਦਾ ਬਚਪਨ ਦਾ ਦੋਸਤ। ਇੱਕ ਦੂਜੇ ਨੂੰ ਦੇਖ ਕੇ ਦੋਹਾਂ ਦੀਆਂ ਅੱਖਾਂ ਭਰ ਆਈਆਂ ਤੇ ਰਾਹੁਲ ਨੇ ਕਿਹਾ, "ਅਮਨ, ਤੂੰ ਕਿੰਨਾ ਬਦਲ ਗਿਆ ਹੈ, ਪਰ ਹੱਸਣ ਦੀ ਅਦਾ ਅਜੇ ਵੀ ਤੇਰੀ ਉਹੀ ਹੈ।" ਅਮਨ ਹੱਸਿਆ, "ਤੂੰ ਵੀ ਤਾਂ, ਸਿਰਫ਼ ਉਮਰ ਨੇ ਬੁੱਢਿਆਂ ਕਰ ਦਿੱਤਾ, ਪਰ ਦਿਲ ਤਾਂ ਅਜੇ ਵੀ ਬੱਚਾ ਹੈ।" ਦੋਹਾਂ ਨੇ ਗਲੇ ਮਿਲ ਕੇ ਉਹ ਪੁਰਾਣੀਆਂ ਯਾਦਾਂ ਤਾਜ਼ੀਆਂ ਕੀਤੀਆਂ, ਉਹ ਮਾੜਾ ਚੰਗਾ ਸਮਾਂ, ਖੱਟੀਆਂ ਮਿੱਠੀਆਂ ਸ਼ਰਾਰਤਾਂ। ਅਮਨ ਨੇ ਪੁੱਛਿਆ, "ਕੀ ਕਰਦਾ ਹੈ ਹੁਣ ਤੂੰ?" ਰਾਹੁਲ ਨੇ ਮੁਸਕਰਾ ਕੇ ਆਖਿਆ, "ਯਾਰ, ਕਾਰੋਬਾਰ ਤਾਂ ਵਿਦੇਸ਼ ਵਿੱਚ ਬਹੁਤ ਵਧੀਆ ਸੈੱਟ ਹੋ ਗਿਆ, ਪਰ ਉਹ ਬਚਪਨ ਤੇ ਬਚਪਨ ਦੇ ਦੋਸਤਾਂ ਵਰਗਾ ਸਾਥ ਕਦੇ ਨਹੀਂ ਮਿਲਿਆ।" ਅਮਨ ਨੇ ਉਸ ਦਾ ਹੱਥ ਘੁੱਟ ਕੇ ਫੜ ਲਿਆ ਤੇ ਕਿਹਾ, "ਤਾਂ ਆ ਫਿਰ ਅੱਜ ਉਹੀ ਬਚਪਨ ਵਾਲੇ ਦਿਨ ਜਿਉਂਦੇ ਹਾਂ। ਸਮਾਂ ਤਾਂ ਭਾਵੇਂ ਉਮਰ ਦੇ ਬਹੁਤ ਅੱਗੇ ਪੜਾਅ ਤੇ ਲੈ ਆਇਆ ਹੈ, ਪਰ ਦਿਲਾਂ ਵਿੱਚ ਅਜੇ ਵੀ ਉਹੀ ਬਚਪਨ ਦੇ ਦੋਸਤ ਜਿਉਂਦੇ ਹਨ।" ਦੋਵੇਂ ਸਟੇਸ਼ਨ ਤੋਂ ਬਾਹਰ ਨਿਕਲੇ, ਆਪਣੇ ਨਵੇਂ ਸਫ਼ਰ ਵੱਲ, ਪੁਰਾਣੀ ਦੋਸਤੀ ਨੂੰ ਦੁਬਾਰਾ ਜਿਉਣ ਲਈ। ਸੋ ਦੋਸਤੋ, ਅਸੀਂ ਚਾਹੇ ਜ਼ਿੰਦਗੀ ਦੇ ਕਿਸੇ ਵੀ ਮੁਕਾਮ ਤੇ ਪਹੁੰਚ ਜਾਈਏ, ਪਰ ਸਾਨੂੰ ਆਪਣੇ ਅੰਦਰਲਾ ਬਚਪਨ ਕਦੇ ਖਤਮ ਨਹੀਂ ਕਰਨਾ ਚਾਹੀਦਾ। ਜ਼ਿੰਦਗੀ ਦੇ ਰੁਝੇਵਿਆਂ ਵਿੱਚੋਂ ਵੀ ਕੁਝ ਸਮਾਂ ਕੱਢ ਕੇ ਆਪਣੇ ਪੁਰਾਣੇ ਦੋਸਤਾਂ ਮਿੱਤਰਾਂ ਨਾਲ ਜ਼ਿੰਦਗੀ ਦੇ ਕੁਝ ਪਲ ਜੀ ਲੈਣੇ ਚਾਹੀਦੇ ਹਨ, ਨਹੀਂ ਤਾਂ ਅਸੀਂ ਇੱਕ ਜਿਉਂਦਾ ਲਾਸ਼ ਬਣ ਕੇ ਰਹਿ ਜਾਵਾਂਗੇ ਤੇ ਸਦਾ ਇੱਕ ਮਸ਼ੀਨਰੀ ਵਾਂਗ ਕੰਮ ਕਰਦੇ ਰਹਾਂਗੇ। ਆਸ ਕਰਦੀ ਹਾਂ ਇਹ ਸੱਚੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਤੁਸੀਂ ਵੀ ਆਪਣੀ ਰੁਝੇਵਿਆਂ ਭਰੀ ਜ਼ਿੰਦਗੀ ਵਿੱਚੋਂ ਸਮਾਂ ਕੱਢ ਕੇ ਆਪਣੇ ਦੋਸਤਾਂ ਮਿੱਤਰਾਂ ਨਾਲ ਸਮਾਂ ਜ਼ਰੂਰ ਬਿਤਾਓਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਹੋ ਜਿਹੀਆਂ ਜ਼ਿੰਦਗੀ ਨਾਲ ਜੁੜੀਆਂ ਕਹਾਣੀਆਂ ਤੁਹਾਨੂੰ ਸੁਣਨ ਨੂੰ ਮਿਲਦੀਆਂ ਰਹਿਣ। ਕਹਾਣੀ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਕਰੋ। ਧੰਨਵਾਦ।